ਤੁਸੀਂ ਸ਼ਾਇਦ ਸੋਚ ਰਹੇ ਹੋਵੋਗੇ ਕਿ ਇਹ ਵਿਦਿਆਰਥੀਆਂ ਨੂੰ ਅਧਿਆਪਕ ਸਕੂਲ ਲੈ ਕੇ ਜਾ ਰਹੇ ਹਨ, ਪਰ ਇਹ ਵਿਦਿਆਰਥੀ ਸਕੂਲ ਨਹੀਂ, ਇਹ ਬਠਿੰਡਾ ਦੇ ਰਾਮਬਾਗ ਜਾਣੀ ਕਿ ਸ਼ਮਸ਼ਾਨ ਘਾਟ ਵਿਖੇ ਜਾ ਰਹੇ ਹਨ, ਜਿੱਥੇ ਕਿ ਅਧਿਆਪਕਾਂ ਵੱਲੋਂ ਇਹਨਾਂ ਨੂੰ ਵਹਿਮਾਂ ਭਰਮਾਂ ਤੋਂ ਦੂਰ ਰੱਖਣ ਦੇ ਲਈ ਹਰ ਸਾਲ ਇੱਥੇ ਲਿਆਂਦਾ ਜਾਂਦਾ ਹੈ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ 'ਤੇ ਇਹਨਾਂ ਨੂੰ ਵਹਿਮਾਂ ਭਰਮਾਂ ਤੋਂ ਦੂਰ ਰੱਖਣ ਦੇ ਲਈ ਜਾਣੂ ਕਰਵਾਇਆ ਜਾਂਦਾ ਹੈ। ਇਹਨਾਂ ਨੂੰ ਇੱਥੇ ਸਭ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਇੱਥੇ ਜਿਹੜੇ ਸਿੱਖ ਧਰਮ ਜਾਂ ਹਿੰਦੂ ਧਰਮ ਦੇ ਅਨੁਸਾਰ ਜਿਹੜੇ ਕੋਈ ਅਕਾਲ ਚਲਾਣਾ ਕਰ ਜਾਂਦੇ ਹਨ, ਉਹਨਾਂ ਨੂੰ ਦਾ ਸੰਸਕਾਰ ਕੀਤਾ ਜਾਂਦਾ ਹੈ ਅਤੇ ਜਿਹੜੇ ਮੁਸਲਮਾਨ ਭਾਈਚਾਰੇ ਦੇ ਜਾਂ ਈਸਾਈ ਭਾਈਚਾਰੇ ਦੇ ਹੈਗੇ, ਉਹਨਾਂ ਵੱਲੋਂ ਦਫਨਾਇਆ ਜਾਂਦਾ ਹੈਗਾ, ਉਹਨਾਂ ਦੀਆਂ ਕਬਰਾਂ ਅਲੱਗ ਹੁੰਦੀਆਂ ਹਨ। ਅਤੇ ਹੁਣ ਜਿਹੜਾ ਸਾਇੰਸ ਨੇ ਤਰੱਕੀ ਕੀਤੀ ਹੈ ਕਿ ਜੇ ਕੋਈ ਸਹਿਮਤ ਹੋਵੇ ਤਾਂ ਉਸ ਮ੍ਰਿਤਕ ਦੀ ਡੈੱਡ ਬੋਡੀ ਜਿਹੜੀ ਕਿਸੇ ਮੈਡੀਕਲ ਕਾਲਜ ਨੂੰ ਦਿੱਤੀ ਜਾਂਦੀ ਹੈ, ਜਿੱਥੇ ਕਿ ਜਿਹੜੇ ਡਾਕਟਰੀ ਦੀ ਪੜ੍ਹਾਈ ਕਰ ਰਹੇ ਹੈ, ਉਹਨਾਂ ਵਿਦਿਆਰਥੀਆਂ ਨੂੰ ਸਹਾਈ ਹੁੰਦਾ ਹੈਗਾ ਅਤੇ ਉਹ ਇਸ 'ਤੇ ਸਰਚ ਕਰਦੇ ਹਨ। ਉਹਨਾਂ ਇਹ ਵੀ ਦੱਸਿਆ ਕਿ ਇੱਥੇ ਜੇ ਕੋਈ ਵੀ ਮੁਰਦੇ ਫੂਕੇ ਜਾਂਦੇ ਹਨ ਅਤੇ ਜੇ ਉਹ ਵਹਿਮ ਭਰਮ ਪਾਏ ਗਏ ਸਨ ਕਿ ਇੱਥੇ ਤਾਂ ਮਾੜੀ ਆਤਮਾ ਰਹਿੰਦੀਆਂ ਹਨ ਅਤੇ ਉਹ ਕਈ ਵਾਰ ਕਿਸੇ ਨੂੰ ਚੁੰਬੜ ਵੀ ਜਾਂਦੀਆਂ ਹਨ, ਪਰ ਉਹਨਾਂ ਜਿੱਥੇ ਕਿ ਮੁਰਦਿਆਂ ਨੂੰ ਫੂਕਿਆ ਜਾਂਦਾ ਹੈ ਉਸ ਬਾਰੇ ਵੀ ਜਾਣੂ ਕਰਵਾਇਆ ਕਿ ਇੱਥੇ ਮੁਰਦੇ ਫੂਕੇ ਜਾਂਦੇ ਹਨ, ਪਰ ਕੋਈ ਵੀ ਮਾੜੀ ਆਤਮਾ ਨਹੀਂ ਹੁੰਦੀ। ਇਹ ਵਹਿਮ ਭਰਮ ਪਾਏ ਜਾਂਦੇ ਹਨ ਕਿ ਇੱਥੇ ਮਾੜੀ ਆਤਮਾ ਹੁੰਦੀ ਹੈ, ਪਰ ਇਹ ਜਿਹੇ ਕੋਈ ਵੀ ਚੀਜ਼ ਨਹੀਂ। ਇਸ ਲਈ ਵਿਦਿਆਰਥੀਆਂ ਨੂੰ ਸਾਇੰਸ ਤਰੀਕੇ ਨਾਲ ਹਰ ਇੱਕ ਗੱਲ ਤੋਂ ਜਾਣੂ ਕਰਵਾਇਆ ਜਾਂਦਾ ਹੈ ਅਤੇ ਇਸ ਮੌਕੇ 'ਤੇ ਤਰਕਸ਼ੀਲ ਸੁਸਾਇਟੀ ਅਤੇ ਅਧਿਆਪਕਾਂ ਵੱਲੋਂ ਵੀ ਵਿਦਿਆਰਥੀਆਂ ਨੂੰ ਇਸ ਸੰਬੰਧੀ ਸੁਚੇਤ ਕੀਤਾ ਜਾਂਦਾ ਹੈ। ਅਤੇ ਇਸ ਮੌਕੇ 'ਤੇ ਵਿਦਿਆਰਥੀਆਂ ਨੇ ਅਧਿਆਪਕਾਂ ਅਤੇ ਤਰਕਸ਼ੀਲ ਸੁਸਾਇਟੀ ਦੇ ਆਗੂਆਂ ਨੇ ਕੀ ਕਿਹਾ, ਆਓ ਸੁਣਾਉਂਦੇ ਹਾਂ।
ਦੇ ਵਿੱਚ ਮਤਲਬ ਕੀ ਹੈ?
ਉਹ ਤੇ ਤੇਰੇ ਵਾਲਾ ਤਾਂ ਨਾ ਉਹ ਪਹਿਲਾਂ ਹੀ ਬੰਦ ਹੋ ਗਿਆ ਸੀ, ਮੈਂ ਆ ਗਿਆ।
ਆਪਣੇ ਆਪਣੇ ਦਿਮਾਗ ਦੇ ਨਾਲ ਪਹਿਲੇ ਸੈਂਟੈਂਸ ਤੇ ਕੁਝ ਲਾਈਨਾਂ ਲਿਖੋ, ਦੂਸਰੇ ਤੇ ਕੁਝ ਲਾਈਨਾਂ ਲਿਖੋ, ਮੈਂ ਆ ਕੇ ਤੁਹਾਡੇ ਤੋਂ ਸੁਣਦਾ।
ਕਿਹੜਾ ਸਕੂਲ ਹੈ?
ਮੇਰਾ ਨਾਮ ਖੁਸ਼ੀ ਹੈ, ਮੈਂ ਕਿਰਨ ਪਬਲਿਕ ਸਕੂਲ ਦੀ ਵਿਦਿਆਰਥੀ ਹਾਂ।
ਕੀ ਕਹਿਣਾ ਚਾਹੋਗੇ, ਅੱਜ ਰਾਮਬਾਗ ਚ ਆਏ ਹੋ, ਕਿਵੇਂ ਆਏ?
ਸਾਡੇ ਪ੍ਰਿੰਸੀਪਲ ਇੱਥੇ ਲੈ ਕੇ ਆ ਕਿ ਸਾਨੂੰ ਪਤਾ ਲੱਗਿਆ ਕਿ ਭੂਤ ਹੁੰਦੇ ਆ ਕਿ ਨਹੀਂ। ਮੇਰੇ ਐਕਸਪੀਰੀਅੰਸ ਇਹ ਹੈ ਕਿ ਫਿਲਹਾਲ ਤਾਂ ਅਸੀਂ ਕੁਛ ਇੱਦਾਂ ਦਾ ਦੇਖਿਆ ਨਹੀਂ, ਮੈਨੂੰ ਨਹੀਂ ਲੱਗਦਾ ਭੂਤ ਹੁੰਦੇ ਆ।
ਆਮ ਲੋਕ ਆ ਜਿਹੜੇ ਕਹਿ ਦਿੰਦੇ ਕਿ ਵੀ ਇੱਥੇ ਤਾਂ ਭੂਤ ਪ੍ਰੇਤ ਹੁੰਦੇ ਹੈਗੇ, ਆਤਮਾ ਹੁੰਦੀ ਹੈਗੀ ਮੁਰਦੇ ਦੀ।
ਉਹ ਉਹਨਾਂ ਦੇ ਮਨ ਦਾ ਵਹਿਮ ਹੈ। ਸਾਡੇ ਪਹਿਲਾਂ ਤਰਕਸ਼ੀਲ ਸੁਸਾਇਟੀ ਵੀ ਸੁਸਾਇਟੀ ਵੱਲੋਂ ਵੀ ਸਾਨੂੰ ਸਮਝਾਇਆ ਸੀ ਕਿ ਮਨ ਭੂਤ ਭੂਤ ਨਹੀਂ ਹੁੰਦੇ, ਜਾਦੂ ਵੀ ਸਮਝਾਇਆ ਸੀ ਕਿ ਇਹ ਹੱਥ ਦੀ ਇੱਕ ਖੇਡ ਹੁੰਦੀ ਹੈ, ਅਤੇ ਮੈਨੂੰ ਲੱਗਦਾ ਭੂਤ ਹੁੰਦੇ।
ਜਿਵੇਂ ਤੁਸੀਂ ਇੱਥੇ ਪਹੁੰਚੇ ਹੋ, ਕੋਈ ਡਰ ਨਹੀਂ ਲੱਗਿਆ ਤੁਹਾਨੂੰ ਵੀ ਇੱਥੇ?
ਨਹੀਂ, ਫਿਲਹਾਲ ਤਾਂ ਕੋਈ ਡਰ ਨਹੀਂ ਲੱਗਿਆ ਕਿਉਂਕਿ ਅਸੀਂ ਕੁਛ ਇੱਦਾਂ ਦਾ ਦੇਖਿਆ ਹੀ ਨਹੀਂ।
ਬੇਟੇ, ਕੀ ਨਾਮ ਹੈ ਤੇ ਕਿਹੜਾ ਸਕੂਲ ਹੈ ਤੁਹਾਡਾ?
ਸਰ, ਮੇਰਾ ਨਾਮ ਸੁਖਵੰਤ ਸਿੰਘ ਹੈ, ਮੈਂ ਕਿਰਨ ਪਬਲਿਕ ਸਕੂਲ 'ਚ ਪੜ੍ਹਦਾ ਜੀ।
ਅੱਜ ਸਕੂਲ ਦੀ ਥਾਂ ਤੇ ਤੁਸੀਂ ਰਾਮਬਾਗ 'ਚ ਆਏ ਹੋਗੇ, ਕੀ ਕਾਰਨ ਕੀ ਹੋ ਗਿਆ? ਇੱਥੇ ਤਾਂ ਲੋਕ ਕਹਿੰਦੇ ਭੂਤ ਪ੍ਰੇਤ ਹੁੰਦੇ ਕਿ ਕੀ ਹੈਗਾ ਕੁਛ ਇਸ ਦਾ?
ਨਹੀਂ ਸਰ, ਮਤਲਬ ਅਸੀਂ ਜਿਵੇਂ ਸਾਇੰਸ 'ਚ ਪੜ੍ਹਦੇ ਹੈਗੇ ਹਾਂ, ਸਾਡੇ ਸਾਇੰਸ ਸਰ ਕਹਿੰਦੇ ਆ ਵੀ ਭੂਤ ਪ੍ਰੇਤ ਨਹੀਂ ਹੁੰਦੇ ਗੇ, ਅਤੇ ਉਸ ਨੂੰ ਚੀਜ਼ ਨੂੰ ਸਾਬਿਤ ਕਰਨ ਦੇ ਲਈ ਅਸੀਂ ਇੱਥੇ ਆਏ ਹਾਂ ਵੀ ਅਸੀਂ ਉੱਥੇ ਕਰਦੇ ਹਾਂ, ਜਿਹੜੇ ਇੱਥੇ ਰਹਿੰਦੇ ਹੈਗੇ ਆ, ਇਹ ਸੰਸਕਾਰ ਕਰਦੇ ਆ ਜਾਂ ਮੈਨੇਜਮੈਂਟ ਟੀਮ, ਅਸੀਂ ਉਹਨਾਂ ਤੋਂ ਪੁੱਛਣ ਵਾਸਤੇ ਆਏ ਹੈਗੇ ਹਾਂ ਵੀ ਕੀ ਇੱਥੇ ਹੁੰਦੇ ਆ, ਵੀ ਉਹ ਤਾਂ ਇੱਥੇ ਰਹਿੰਦੇ ਆ, ਅਤੇ ਉਹਨਾਂ ਤੋਂ ਮਤਲਬ ਕਰਨਾ ਹੈ ਗੱਲਬਾਤ।
ਜਿਵੇਂ ਅੱਗੇ ਇੱਕ ਜਾਂ ਕੁਛ ਲੋਕ ਹੈਗੇ ਜਾਂ ਮਾਂ ਪਿਓ ਵੀ ਕਹਿ ਦਿੰਦੇ ਸੀਗੇ ਵੀ ਤੁਸੀਂ ਰਾਮਬਾਗ ਕੰਨੀ ਨਹੀਂ ਜਾਣਾ, ਉੱਥੇ ਤਾਂ ਮੁਰਦਿਆਂ ਨੂੰ ਫੂਕਿਆ ਜਾਂਦਾ ਹੈ, ਭੂਤ ਪ੍ਰੇਤ ਹੁੰਦੇ ਹੈਗੇ। ਕੀ ਤੁਹਾਨੂੰ ਕਿਤੇ ਇੱਥੇ ਡਰ ਨਹੀਂ ਲੱਗਦਾ ਕਿ ਜਿਵੇਂ ਤੁਸੀਂ ਆਉਂਦੇ ਹੋ?
ਨਹੀਂ ਸਰ, ਸਾਨੂੰ ਕੋਈ ਡਰ ਨਹੀਂ ਲੱਗਦਾ ਜੀ। ਅਸੀਂ ਮਤਲਬ ਆਰਾਮ ਨਾਲ ਆਉਂਦੇ ਜਾਂਦੇ ਹੈਗੇ ਹਾਂ ਬਾਹਰੋਂ ਕਈ ਵਾਰੀ, ਰੈਗੂਲਰ ਦਾ ਕੰਮ ਹੈ ਤਾਂ ਨਹੀਂ ਸਾਨੂੰ ਕਦੇ ਨਾ ਤਾਂ ਕੋਈ ਦਿਖੇ ਆ ਭੂਤ ਨਾ ਅੱਜ ਕੱਲ੍ਹ।
ਅ, ਲੱਗਦਾ ਨਹੀਂ ਹੈ ਵੀ ਜਿਵੇਂ ਹੁਣ ਚਿੜੀਆ ਘਰ 'ਚ ਲੈ ਕੇ ਜਾਂਦੇ ਹੈਗੇ ਟੂਰ 'ਤੇ ਜਾਂ ਸਾਇੰਸ ਸਿਟੀ ਜਾਂ ਹੋਰ ਸਪੋਟ 'ਤੇ ਲੈ ਕੇ ਜਾਂਦੇ ਆ, ਵੀ ਇੱਥੇ ਲਿਆਉਣਾ ਵੀ ਜ਼ਰੂਰੀ ਹੈ, ਇੱਥੋਂ ਵੀ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ।
ਹਾਂਜੀ। ਹਾਂਜੀ। ਹਾਂਜੀ ਸਰ, ਵੀ ਮਤਲਬ ਜਿਵੇਂ ਸਾਇੰਸ ਸਿਟੀ ਵਗੈਰਾ ਤਾਂ ਉਹ ਮਤਲਬ ਸਾਇੰਸ ਦਾ ਰਿਲੇਟਡ ਹੈਗੀਆਂ, ਅਤੇ ਜ਼ਿੰਦਗੀ ਦੇ ਵਿੱਚ ਕੁਛ ਨਵੀਂ ਚੀਜ਼ ਐਕਸਪੀਰੀਅੰਸ ਕਰਨ ਨੂੰ ਮਿਲਦੀ ਹੈ ਇੱਥੋਂ, ਵੀ ਭੂਤ ਪ੍ਰੇਤਾਂ ਬਾਰੇ ਸਮਝਣ ਨੂੰ ਮਿਲਦਾ ਵੀ ਨਹੀਂ ਹੁੰਦੇ ਜਾਂ ਕੀ ਰੀਜ਼ਨ ਹੁੰਦਾ ਗਾ ਉਹਨਾਂ ਦੇ ਪਿੱਛੇ ਵਗੈਰਾ।
ਤੇ ਕੀ ਕਹਿਣਾ ਚਾਹੋਗੇ ਬੱਚਿਆਂ ਨੂੰ, ਅੱਜ ਸਕੂਲ ਦੀ ਥਾਂ ਤੇ ਰਾਮਬਾਗ 'ਚ ਲਿਆਂਦਾ ਗਿਆ ਹੈਗਾ?
ਇਹ ਜੀ ਕਿਰਨ ਪਬਲਿਕ ਸਕੂਲ ਦੇ ਸਟੂਡੈਂਟਸ ਹੈ। ਮੇਰਾ ਨਾਮ ਹਰੀਓਮ ਠਾਕੁਰ, ਮੈਂ ਇਹਨਾਂ ਦਾ ਸਾਇੰਸ ਦਾ ਟੀਚਰ ਹਾਂ ਔਰ ਇਹਨਾਂ 'ਚ ਵਿਗਿਆਨਕ ਸੋਚ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜੋ ਪ੍ਰੀਚਿੰਗਸ ਹੈ, ਉਪਦੇਸ਼ ਹੈ, ਉਹਨਾਂ ਨੂੰ ਆਪਣੇ ਜੀਵਨ 'ਚ ਕਿਵੇਂ ਅਮਲ 'ਚ ਲਿਆਉਣਾ ਹੈ, ਉਸ ਲਈ ਅਸੀਂ ਹਰ ਸਾਲ ਜੋ ਟੈਂਥ ਕਲਾਸ ਹੈ ਉਹਦਾ ਇੱਕ ਪ੍ਰੋਜੈਕਟ ਇੱਥੇ ਪੂਰਾ ਹੁੰਦਾ ਹੈ, ਜਿਸ 'ਚ ਵਹਿਮਾਂ ਭਰਮਾਂ ਤੋਂ ਬਾਹਰ ਨਿਕਲਣਾ, ਭੂਤ ਪ੍ਰੇਤ ਇਸ ਦੁਨੀਆ 'ਤੇ ਐਗਜ਼ਿਸਟ ਨਹੀਂ ਕਰਦੇ ਉਹਦੇ ਬਾਰੇ ਗਿਆਨ ਦੇਣਾ। ਇਹ ਪ੍ਰੋਜੈਕਟ ਸਾਰਾ ਸਾਲ ਲਗਾਤਾਰ ਚੱਲਦਾ। ਤਰਕਸ਼ੀਲ ਸੁਸਾਇਟੀ ਦੇ ਸਾਡੇ ਜਿਹੜੇ ਸੱਜਣ ਇੱਥੇ ਇੱਥੇ ਆਏ ਨੇ, ਸਰਦਾਰ ਕੁਲਵੰਤ ਸਿੰਘ ਜੀ ਵਗੈਰਾ, ਇਹ ਵੀ ਇਹਨਾਂ ਨੂੰ ਆ ਕੇ ਗਾਈਡ ਕਰਦੇ ਆ। ਸੱਚੀਆਂ ਸਟੋਰੀਆਂ ਦੇ ਨਾਲ ਬੁੱਕਸ ਲਗਾਈਆਂ ਵੀ ਹੈ ਵਿਗਿਆਨ ਨਾਲ ਸੰਬੰਧਿਤ। ਅੱਜ ਇਹਨਾਂ ਦੀ ਰਿਸਰਚ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਔਰ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਔਰ ਵਹਿਮਾਂ ਭਰਮਾਂ ਤੋਂ ਬਾਹਰ ਨਿਕਲ ਨਿਕਲਣ ਬਾਰੇ ਇਹ ਸਾਰੀ ਅੱਜ ਇੱਥੇ ਇਹਨਾਂ ਦੀ ਕੰਪਲੀਟ ਹੋਈ ਹੈ ਜੀ।
ਪਹਿਲੇ ਆਪਣੇ ਜ਼ਮਾਨੇ 'ਚ ਦੇਖ ਲਈਏ ਤਾਂ ਮਾਂ ਪਿਓ ਹੀ ਰੋਕਦੇ ਸੀਗੇ ਵੀ ਰਾਮਬਾਗ ਹੈਗਾ, ਉੱਥੇ ਭੂਤ ਪ੍ਰੇਤ ਹੁੰਦੇ ਆ, ਦੁਪਹਿਰੇ ਨਹੀਂ ਜਾਣਾ ਜਾਂ ਸੈਂਟ ਲਾ ਕੇ ਜਾਂ ਪਾਊਡਰ ਲਾ ਕੇ ਨਹੀਂ ਜਾਣਾ ਉਸ ਸਾਈਡ 'ਤੇ। ਉਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਾਰੀਆਂ ਚੀਜ਼ਾਂ ਜੀ ਇੱਕ ਉਸ ਵੇਲੇ ਦੀ ਮਾਨਸਿਕਤਾ ਦੇ ਮੁਤਾਬਕ ਗੁਰੂ ਸਾਹਿਬ ਨੇ ਤਾਂ ਬਹੁਤ ਲੰਬੇ ਸਮੇਂ ਤੋਂ ਸਾਨੂੰ ਇਹਨਾਂ ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਵੀ ਹੈ, ਪਰ ਲੋਕ ਨਹੀਂ ਨਿਕਲ ਰਹੇ ਸੀ। ਪਰ ਹੁਣ ਐਜੂਕੇਸ਼ਨ ਸਿਸਟਮ 'ਚ ਅਸੀਂ ਡਿਮਾਂਡ ਕਰਦੇ ਹਾਂ ਸਾਡੇ ਗਵਰਨਮੈਂਟ ਆਫ ਇੰਡੀਆ ਔਰ ਪੰਜਾਬ ਤੋਂ ਕਿ ਭੂਤਾਂ ਪ੍ਰੇਤਾਂ ਨਾਲ ਰਿਲੇਟਡ ਕਈ ਲੈਸਨਸ ਸਾਡੀ ਐਡਵਾਈਸ ਤੇ ਉਹਨਾਂ ਨੇ ਹਟਾਤੇ। ਉਹ ਪਹਿਲਾਂ ਬੁੱਕਸ ਦੇ ਵਿੱਚ ਸੀ ਵੀ ਛਲੇਡਾ ਹੁੰਦਾ ਸੀ, ਭੂਤ ਵਾਲਾ ਦਰਖਤ ਸੀ, ਭੂਤ ਵਾਲਾ ਪਿੱਪਲ ਸੀ, ਇਹ ਸਾਰੀਆਂ ਚੀਜ਼ਾਂ ਹਟਾਤੀਆਂ, ਅਸੀਂ ਲਿਖਿਆ। ਤੇ ਕੁਝ ਹੋਰ ਵੀ ਹਲੇ ਹੈ ਜਿੱਥੇ ਸ਼ਬਦ ਆਉਂਦੇ ਹੈ, ਜਿੱਥੇ ਬੱਚਿਆਂ ਨੂੰ ਵਹਿਮ ਭਰਮ ਦੇ ਬਾਰੇ ਕਿਤਾਬਾਂ ਦੇ ਵਿੱਚੋਂ ਹੀ ਉਹਨਾਂ ਦੀ ਕਈ ਵਾਰੀ ਜੜ ਮਜ਼ਬੂਤ ਕਰ ਦਿੱਤੀ ਜਾਂਦੀ ਹੈ, ਉਹਦੇ ਬਾਰੇ ਅਸੀਂ ਲਿਖ ਰਹੇ ਹਾਂ, ਉਹ ਵੀ ਅਸੀਂ ਹਟਵਾ ਕੇ ਰਵਾਂਗੇ।
ਸਰ, ਇੱਕ ਜਿਹੜੇ ਹੋਰ ਜਿਹੜੇ ਸਕੂਲ ਨੇ, ਉਹ ਟੂਰ 'ਤੇ ਲੈ ਕੇ ਜਾਂਦੇ ਨੇ, ਠੀਕ ਹੈ, ਕੀ ਉਹਨਾਂ ਜਿਹੜੇ ਸਕੂਲ ਨੇ, ਚਾਹੇ ਉਹ ਸਰਕਾਰੀ ਨੇ ਜਾਂ ਹੋਰ ਦਾਇਰੇ ਨੇ, ਇੱਥੇ ਆਉਣਾ ਜ਼ਰੂਰੀ ਨਹੀਂ ਤੁਸੀਂ ਸਮਝਦੇ?
ਜੀ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਜੀ ਵੀ ਇੱਥੇ ਜਿਵੇਂ ਹੁਣ ਤਰਕਸ਼ੀਲ ਸੁਸਾਇਟੀ ਦੇ ਕੋਸ਼ਿਸ਼ਾਂ ਨਾਲ ਇੱਕ ਹੁਕਮ ਆ ਗਏ ਨੇ ਅਦਾਲਤ ਦੇ ਕਿ ਸਿਲੇਬਸ ਦੇ ਵਿੱਚ ਕਈ ਤਬਦੀਲੀਆਂ ਕੀਤੀਆਂ ਜਾਣਗੀਆਂ, ਉਹਨਾਂ ਦੇ ਵਿੱਚ ਅਜਿਹੇ ਸਥਾਨਾਂ ਦੀ ਵਿਜ਼ਿਟ ਜਾਂ ਜਿਵੇਂ ਸਾਇੰਸ ਸਿਟੀ ਹੈ, ਜਲੰਧਰ ਸਾਇੰਸ ਸਿਟੀ, ਅਜਿਹੇ ਸਥਾਨਾਂ ਦੇ ਵਿਜ਼ਿਟ ਕੰਪਲਸਰੀ ਕਰ ਦਿੱਤੇ ਗਏ ਹੈ।
ਜਿਵੇਂ ਆਪਾਂ ਸਾਇੰਸ ਸਿਟੀ ਜਾਂਦੇ ਆ ਬੱਚੇ ਜਾਂ ਚਿੜੀਆ ਘਰ ਜਾਂਦੇ, ਉੱਥੇ ਕੁਝ ਸਿੱਖਣ ਨੂੰ ਮਿਲਦਾ, ਕੀ ਲੱਗਦਾ ਨਹੀਂ ਵੀ ਇੱਥੇ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਗਾ?
ਜਿਹੜੀ ਅਸਲੀ ਜ਼ਿੰਦਗੀ ਦੀ ਪੜ੍ਹਾਈ ਖੌਫ ਤੋਂ ਬਾਹਰ ਨਿਕਲਦੀ ਹੈ, ਦਿਨ ਤੇ ਰਾਤ ਦੇ ਖੌਫ ਚੋਂ ਬਾਹਰਲੇ ਦੇਸ਼ ਤਾਂ ਨਿਕਲ ਹੀ ਗਏ, ਚੌਵੀ ਘੰਟੇ ਉੱਥੇ ਕੰਮ ਚੱਲਦਾ ਹੈ, ਨਾਈਟ ਦੀਆਂ ਸ਼ਿਫਟਾਂ ਚੱਲਦੀਆਂ। ਸਾਡੇ ਇੱਥੇ ਨਾਈਟ ਦੀ ਸ਼ਿਫਟ 'ਚ ਬੰਦੇ ਜਾਣ ਨੂੰ ਤਿਆਰ ਨਹੀਂ, ਤਾਂ ਲੜਕੀਆਂ ਨੂੰ ਤਾਂ ਕੋਈ ਘਰੋਂ ਕਿਉਂ ਕਦੋਂ ਕੱਢੇਗਾ? ਪਰ ਸਾਡੀ ਇਹੋ ਜਿਹੇ ਸ਼ਹਿਰ ਹੈ, ਬੰਬੇ ਹੈ, ਬੈਂਗਲੌਰ ਹੈ, ਚੰਡੀਗੜ੍ਹ ਹੈ, ਉੱਥੇ ਮਾਹੌਲ ਬਦਲ ਚੁੱਕਿਆ, ਐਜੂਕੇਸ਼ਨ ਨੇ ਚੇਂਜ ਕੀਤਾ, ਐਜੂਕੇਸ਼ਨਿਸਟਸ ਨੇ ਚੇਂਜ ਕੀਤਾ ਆਪਣੇ ਪੱਧਰ ਤੇ।
ਜੀ, ਕੀ ਨਾਮ ਹੈ ਤੁਹਾਡਾ?
ਹਾਂ, ਮੇਰਾ ਨਾਮ ਰਾਮ ਸਿੰਘ ਨਿਰਮਾਣ, ਚੁੱਗੇ ਕਲਾਂ, ਅ, ਤਰਕਸ਼ੀਲ ਸੁਸਾਇਟੀ ਪੰਜਾਬ ਜ਼ੋਨ ਬਠਿੰਡਾ ਦੇ ਆਗੂ ਵਜੋਂ ਅੱਜ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ।
ਅੱਜ ਇੱਕ ਸਕੂਲ ਵੱਲੋਂ ਜਿਹੜੇ ਬੱਚੇ ਹੈਗੇ ਉਹ ਰਾਮਬਾਗ 'ਚ ਲਿਆਂਦੇ ਗਏ, ਜਿੱਥੇ ਕਿ ਆਮ ਤਾਂ ਬੱਚੇ ਡਰਦੇ ਆ ਵੀ ਇੱਥੇ ਤਾਂ ਭੂਤ ਪ੍ਰੇਤ ਹੋਣਗੇ, ਇੱਥੇ ਤਾਂ ਮੁਰਦਿਆਂ ਨੂੰ ਫੂਕਿਆ ਜਾਂਦਾ। ਤੁਸੀਂ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਕਿਰਨ ਪਬਲਿਕ ਸਕੂਲ ਬਠਿੰਡਾ ਤੋਂ ਅ, ਕਾਫੀ ਬੱਚੇ ਇੱਥੇ ਆਏ ਨੇ। ਰਾਮਬਾਗ ਬਠਿੰਡਾ ਸ਼ਮਸ਼ਾਨ ਘਾਟ ਦੇ ਅ, ਵਿੱਚ ਅਸੀਂ ਖੜ੍ਹੇ ਹਾਂ। ਇੱਥੇ ਪਿੱਛੇ ਬੱਚੇ ਬੈਠੇ ਹੋਏ ਨੇ ਅਤੇ ਪਹਿਲਾਂ ਬੱਚਿਆਂ ਨੂੰ ਅ, ਜਿੱਥੇ ਸੰਸਕਾਰ ਕੀਤਾ ਜਾਂਦਾ ਸਕੂਲ ਪ੍ਰਬੰਧਕਾਂ ਵੱਲੋਂ, ਉੱਥੇ ਲਿਆ ਕੇ ਮਤਲਬ ਦਿਖਾਇਆ ਗਿਆ ਕਿ ਇੱਥੇ ਸੰਸਕਾਰ ਕੀਤਾ ਜਾਂਦਾ ਔਰ ਮਤਲਬ ਜਿਹੜੀ ਡੈੱਡ ਬੋਡੀ ਆ ਉਸ ਨੂੰ ਮਤਲਬ ਡਿਸਪੋਜ਼ ਆਫ ਕੀਤਾ ਜਾਂਦਾ ਅਤੇ ਵੱਖ-ਵੱਖ ਤਰੀਕਿਆਂ ਨਾਲ ਮਤਲਬ ਡਿਸਪੋਜ਼ ਆਫ ਕੀਤਾ ਜਾਂਦਾ। ਉਹ ਸਕੂਲ ਪ੍ਰਬੰਧਕਾਂ ਨੇ ਬੱਚਿਆਂ ਨੂੰ ਦੱਸਿਆ ਕਿ ਸਕੂਲ ਪ੍ਰਬੰਧਕਾਂ ਨੇ ਹੀ ਸਾਨੂੰ ਸੱਦਾ ਦਿੱਤਾ ਸੀ ਕਿ ਤੁਸੀਂ ਵੀ ਇਸ ਮੌਕੇ 'ਤੇ ਉੱਥੇ ਮਤਲਬ ਪਹੁੰਚੋ, ਅ, ਜਿੱਥੇ ਸਾਡੇ ਬੱਚੇ।
ਜਾ ਰਹੇ ਨੇ ਤੇ ਅਸੀਂ ਬੱਚਿਆਂ ਨੂੰ ਉੱਥੇ ਸ਼ਮਸ਼ਾਨ ਘਾਟ ਵਿੱਚ ਲਿਜਾ ਕੇ ਉਹਨਾਂ ਦੇ ਮਨ ਦੇ ਜਿਹੜੇ ਡਰ, ਭੈ, ਭਰਮ ਹੈ, ਉਸ ਨੂੰ ਦੂਰ ਕਰਨ ਦੇ ਲਈ ਅਸੀਂ ਬੱਚਿਆਂ ਨੂੰ ਤੇ ਉਹਨਾਂ ਨੂੰ ਜਾਣਕਾਰੀ ਦੇਣ ਲਈ ਲੈ ਕੇ ਜਾ ਰਹੇ ਹਾਂ। ਤੇ ਉਹਨਾਂ ਨੇ ਤਰਕਸ਼ੀਲ ਸੁਸਾਇਟੀ ਨੂੰ ਸੱਦਾ ਦਿੱਤਾ ਸੀ ਵੀ ਤੁਸੀਂ ਵੀ ਉੱਥੇ ਆਓ, ਇਸ ਕਰਕੇ ਅਸੀਂ ਵੀ ਇੱਥੇ ਪਹੁੰਚੇ ਹਾਂ।
ਅੱਗੇ ਮਾਂ ਪਿਓ ਵੀ ਜਿਹੜੇ ਜੇ ਸ਼ਮਸ਼ਾਨ ਘਾਟ ਕੰਨੀ ਬੱਚਿਆਂ ਨੂੰ ਜਾਣ ਤੋਂ ਰੋਕਦੇ ਸੀ ਵੀ ਉੱਥੇ ਦਾ ਭੂਤ ਪ੍ਰੇਤ ਹੈ, ਜਾਂ ਵੀ ਉੱਥੋਂ ਦੀ ਲੰਘਣਾ ਦਾ ਤੁਸੀਂ ਸੈਂਟ ਲਾ ਕੇ ਜਾਂ ਕੋਈ ਪਾਊਡਰ ਲਾ ਕੇ ਉਹ ਵੀ ਨਾ ਜਾਓ, ਉਹ ਕੀ ਕਾਰਨ ਸੀਗੇ ਜੀ?
ਹਾਂਜੀ, ਇਹ ਪਿਛਲੇ ਸਮਿਆਂ ਦੇ ਵਿੱਚ ਇਹ ਮਤਲਬ ਇੱਕ ਵਹਿਮ ਦੇ ਤੌਰ 'ਤੇ ਜਾਂ ਅੰਧ ਵਿਸ਼ਵਾਸ ਦੇ ਤੌਰ 'ਤੇ ਲੋਕਾਂ ਦੇ ਮਨ ਦੇ ਵਿੱਚ ਪਈ ਹੋਈ ਇਹ ਗੱਲ ਸੀ ਕਿ ਸ਼ਮਸ਼ਾਨ ਘਾਟ ਦੇ ਵਿੱਚ ਕਿਸੇ ਨੇ ਮਤਲਬ ਕੋਈ ਆਪਣਾ ਪਾਊਡਰ ਲਾ ਕੇ ਜਾਂ ਕੋਈ ਹੋਰ ਸੈਂਟ ਵਗੈਰਾ ਲਾ ਕੇ ਮਤਲਬ ਜਾਂ ਹੋਰ ਕੋਈ ਖੁਸ਼ਬੂਦਾਰ ਚੀਜ਼ ਲਾ ਕੇ ਨਹੀਂ ਜਾਣਾ, ਕਿਉਂਕਿ ਉਹ ਸਮਝਦੇ ਸੀ ਕਿ ਉੱਥੇ ਕੋਈ ਆਪਾਂ ਕਹਿ ਲਈਏ ਜਿਵੇਂ ਵੀ ਜਦੋਂ ਜੇ ਡੈੱਡ ਬਾਡੀਆਂ ਦਾ ਸੰਸਕਾਰ ਕੀਤਾ ਜਾਂਦਾ ਤਾਂ ਇਹ ਸਮਝਿਆ ਜਾਂਦਾ ਸੀ ਵੀ ਕੋਈ ਭੂਤ ਪ੍ਰੇਤ, ਰੂਹ ਬਦਰੂਹ ਆਦਿ ਉੱਥੇ ਮਤਲਬ ਵਿਚਰਦੀ ਹੈ। ਇਸ ਕਰਕੇ ਵੀ ਜੇ ਕੋਈ ਕੋਈ ਇਸ ਤਰ੍ਹਾਂ ਦਾ ਕੋਈ ਮਤਲਬ ਲਾ ਕੇ ਜਾਂਦਾ ਹੈਗਾ ਹਾਰ ਸ਼ਿੰਗਾਰ ਦੀ ਵਸਤੂ, ਤਾਂ ਉਹ ਮਤਲਬ ਉਸ ਨੂੰ ਆਪਾਂ ਜੇ ਕਹਿ ਲਈਏ ਵੀ ਉਸ ਨੂੰ ਮਤਲਬ ਦਖਲ ਅੰਦਾਜ਼ੀ ਕਰਦੀ ਹੈ ਜਾਂ ਉਹਦੇ ਮਤਲਬ ਸਰੀਰ ਦੇ ਵਿੱਚ ਮਤਲਬ ਉਹ ਪ੍ਰਵੇਸ਼ ਕਰ ਜਾਂਦੀ ਹੈ, ਜਾਣੀ ਮੋਟੇ ਤੌਰ 'ਤੇ ਵਹਿਮ ਲੋਕਾਂ ਦੇ ਪਿਛਲੇ ਸਮੇਂ ਦੇ ਵਿੱਚ ਸੀਗੇ। ਪਰ ਅੱਜ ਵਿਗਿਆਨ ਨੇ ਬਹੁਤ ਤਰੱਕੀ ਕੀਤੀ ਹੈ। ਅੱਜ ਵਿਗਿਆਨ, ਸਾਇੰਸ ਅਤੇ ਟੈਕਨੋਲੋਜੀ ਦਾ ਯੁੱਗ ਹੈ। ਅੱਜ ਲੋਕਾਂ ਦੇ ਮਨਾਂ ਦੇ ਵਿੱਚੋਂ ਤਰਕਸ਼ੀਲ ਸੁਸਾਇਟੀ ਪੰਜਾਬ ਅਤੇ ਹੋਰ ਅਨੇਕਾਂ ਜਿਹੜੀਆਂ ਸੰਸਥਾਵਾਂ ਨੇ ਵਿਗਿਆਨ ਦਾ ਪ੍ਰਚਾਰ ਕਰਨ ਵਾਲੀਆਂ, ਉਹ ਲੋਕਾਂ ਦੇ ਮਨ ਦੇ ਵਿੱਚੋਂ ਅਜਿਹੇ ਜਿਹੜੇ ਵਹਿਮ ਭਰਮ ਅਤੇ ਅੰਧ ਵਿਸ਼ਵਾਸੀ ਵਿਚਾਰ ਹੈ ਜਿਹੜੇ, ਉਹਨਾਂ ਨੂੰ ਦੂਰ ਕਰਨ ਜਾ ਰਹੀਆਂ ਨੇ ਔਰ ਕਰ ਰਹੀਆਂ ਨੇ। ਅਤੇ ਅੱਜ ਮਤਲਬ ਜਿਹੜੀ ਲੋਕਾਂ ਦੀ ਸਮਝ ਹੈ ਉਹ ਬਹੁਤ ਬਦਲੀ ਹੋਈ ਹੈ। ਉਹ ਪਹਿਲਾਂ ਵਾਲੀਆਂ ਗੱਲਾਂ ਹੁਣ ਨਹੀਂ ਰਹੀਆਂ ਔਰ ਲੋਕ ਮਨਾਂ ਦੇ ਵਿੱਚ ਪਏ ਹੋਏ ਇਹ ਵਹਿਮ ਭਰਮ, ਅੰਧ ਵਿਸ਼ਵਾਸ ਦੂਰ ਹੁੰਦੇ ਜਾ ਰਹੇ ਨੇ।
ਹੁਣ ਜੇ ਬੱਚਿਆਂ ਨੂੰ ਇੱਥੇ ਸਕੂਲ 'ਚ, ਸਕੂਲ ਦੇ ਬੱਚਿਆਂ ਨੂੰ ਇੱਥੇ ਲਿਆਂਦਾ ਜਾ ਰਿਹਾ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਵੀ ਆਏ ਸਾਲ ਹੀ ਇਹ ਲਿਆਉਂਦੇ ਹੈਗੇ ਤੇ ਇਹਨਾਂ ਦੇ ਵਹਿਮ ਭਰਮਾਂ ਤੋਂ ਉਹਨਾਂ ਨੂੰ ਦੂਰ ਕਰਦੇ ਜੀ?
ਹਾਂ, ਇੱਕ ਵਧੀਆ ਪਿਰਤ ਹੈਗੀ ਹੈ ਜੀ, ਜਿੱਥੇ ਆਪਾਂ ਬੱਚਿਆਂ ਨੂੰ ਹੋਰ ਮਤਲਬ ਥਾਵਾਂ 'ਤੇ ਲਿਜਾ ਕੇ ਉਹਨਾਂ ਨੂੰ ਜਾਣਕਾਰੀ ਦਿੰਦੇ ਹਾਂ। ਮੰਨ ਲਓ ਕਿਤੇ ਵੀ ਸੈਰ ਵਾਸਤੇ ਜਾਂ ਕਿਤੇ ਮਤਲਬ ਚਿੜੀਆ ਘਰ 'ਚ ਲਿਜਾਇਆ ਜਾਂਦਾ ਬੱਚਿਆਂ ਨੂੰ, ਜਾਂ ਕਿਤੇ ਵੀ ਸਾਇੰਸ ਸਿਟੀ ਵਰਗੀਆਂ ਥਾਵਾਂ 'ਤੇ ਲਿਜਾਇਆ ਜਾਂਦਾ, ਜਾਂ ਹੋਰ ਮਤਲਬ ਜਿਹੜੇ ਦੇਖਣ ਯੋਗ ਥਾਵਾਂ ਨੇ ਸੈਰ ਸਪਾਟੇ ਵਾਲੀਆਂ ਉੱਥੇ, ਜਾਂ ਧਾਰਮਿਕ ਸਥਾਨ ਵੀ ਦਿਖਾਉਣ ਲੈ ਕੇ ਜਾ ਜਾਇਆ ਜਾਂਦਾ, ਤਾਂ ਉੱਥੇ ਇਹ ਵੀ ਇੱਕ ਮਤਲਬ ਵਧੀਆ ਗੱਲ ਹੈਗੀ ਹੈ। ਜੇ ਮਤਲਬ ਕੋਈ ਸਕੂਲ ਪ੍ਰਬੰਧਕ ਜਾਂ ਮਤਲਬ ਪ੍ਰਿੰਸੀਪਲ ਸਾਹਿਬ ਇਹ ਸੋਚਦੇ ਨੇ ਕਿ ਸਾਡੇ ਬੱਚਿਆਂ ਨੂੰ ਅਸੀਂ ਉਹ ਇੱਕ ਸੱਚਾਈ ਵੀ ਜ਼ਿੰਦਗੀ ਦੀ ਦਿਖਾਈਏ ਕਿ ਜਿੱਥੇ ਮਤਲਬ ਮਰਨ ਉਪਰੰਤ ਮਨੁੱਖ ਦੀ ਬਾਡੀ ਨੇ ਜਾ ਕੇ ਡਿਸਪੋਜ਼ ਆਫ ਹੋਣਾ ਹੈ, ਔਰ ਉਹ ਉੱਥੇ ਜਾ ਕੇ ਉਹਨਾਂ ਦੇ ਮਨ ਦੇ ਵਿੱਚੋਂ ਵਹਿਮ ਭਰਮ ਔਰ ਅੰਧ ਵਿਸ਼ਵਾਸ ਬੱਚਿਆਂ ਦੇ ਦੂਰ ਹੁੰਦੇ ਨੇ। ਕਿਉਂਕਿ ਅੱਜ ਕੱਲ੍ਹ ਤਾਂ ਜੇ ਦੇਖਿਆ ਜਾਵੇ ਤਾਂ ਇਸ ਤੋਂ ਅੱਗੇ ਵੀ ਜਿਹੜਾ ਹੈਗਾ ਵਿਗਿਆਨਕ ਸੋਚ ਵਾਲੇ ਲੋਕ ਨੇ ਜਿਹੜੇ, ਉਹ ਮਰਨ ਉਪਰੰਤ ਆਪਣਾ ਜਿਹੜਾ ਡੈੱਡ ਬਾਡੀ ਹੈ ਉਹ ਮੈਡੀਕਲ ਖੋਜ ਕਾਰਜਾਂ ਵਾਸਤੇ ਤੇ ਮਨੁੱਖਤਾ ਦੀ ਭਲਾਈ ਹਿੱਤ ਦਾਨ ਕਰ ਦਿੰਦੇ ਨੇ, ਤੇ ਇਹ ਇੱਕ ਲੋਕਾਂ ਦਾ ਹੋਰ ਵੀ ਅਗਾਂਹ ਵਧੂ ਕਦਮ ਹੈ ਔਰ ਵਿਗਿਆਨਕ ਵਿਚਾਰਾਂ ਨੂੰ ਹੋਰ ਪ੍ਰਫੁੱਲਤ ਕਰਨ ਵੱਲ ਨੂੰ ਮਤਲਬ ਲੋਕ ਹੈ ਜਿਹੜੇ ਅੱਗੇ ਤੁਰ ਰਹੇ ਨੇ। ਤੇ ਜਿਹੜੀ ਸਰੀਰ ਦਾਨ ਦੀ ਲਹਿਰ ਹੈ ਉਹ ਇਹ ਇੱਕ ਰੁਝਾਨ ਹੈ ਜਿਹੜਾ ਇਹ ਇੱਕ ਲਹਿਰ ਬਣ ਰਿਹਾ ਪੰਜਾਬ ਦੇ ਵਿੱਚ। ਅਸੀਂ ਵੀ ਤਰਕਸ਼ੀਲ ਸੁਸਾਇਟੀ ਪੰਜਾਬ ਵੱਲੋਂ ਸੈਂਕੜੇ ਜਿਹੜੀਆਂ ਡੈੱਡ ਬੋਡੀਆਂ ਉਹ ਦਾਨ ਕਰਵਾ ਚੁੱਕੇ ਹਾਂ ਮੈਡੀਕਲ ਕਾਲਜਾਂ ਨੂੰ।
ਧੰਨਵਾਦ।